ਕਲਦੀਪ ਸਿੰਘ ਜੀ ਕਲਦੀਪ ਸਿੰਘ ਜੀ ਕਿਹੜਾ ਮੱਲਾ ਹੈ ਇਹ ਇਹ ਜਮਨ ਵਾਲਾ ਚੌਂਕ ਬਾਰਡਰ ਨੰਬਰ 8 ਆ ਜੀ ਕੀ ਦਿੱਕਤ ਆਈ ਤੁਹਾਨੂੰ ਦਿੱਕਤ ਸਾਨੂੰ ਇਹ ਜਿਹੜਾ ਸਾਡੀ ਆ ਸਪਲਾਈ ਵਾਲਾ ਪੈ ਪਿਆ ਨਾ ਜੀ ਜੀ ਉਹ ਸਾਰਾ ਡੈਮੇਜ ਹੋ ਗਿਆ ਆ ਠੀਕ ਹੈ ਜੀ ਥਾਂ ਥਾਂ ਤੋਂ ਕ੍ਰੈਕਿਆ ਉਹ ਸਾਡੇ ਘਰ ਦੀਆਂ ਸਾਰੀਆਂ ਨੀਆਂ ਚ ਪਾਣੀ ਜਾਪੜਿਆ ਹੂੰ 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 ਉਹਦੇ ਕਰਕੇ ਸਾਡੀਆਂ ਨੀਆਂ ਸਾਰੀਆਂ ਬਹਿ ਗਈਆਂ ਠੇਕੇਦਾਰ ਆਏ ਰਾਜ ਮਿਥਰੀ ਆਏ ਉਹਨਾਂ ਨੇ ਸਾਨੂੰ ਇਹੀ ਸਲਾਹ ਦਿੱਤੀ ਆ ਵੀ ਤੁਹਾਡੇ ਥੱਲੇ ਸਾਰੀ ਨੀ ਗਲ ਗਈ ਹੈ ਉਹ ਦਲਦਲ ਹੋ ਗਿਆ ਅਸੀਂ ਹਜੇ ਕੁਝ ਨਹੀਂ ਹੱਥ ਨਹੀਂ ਪਾ ਸਕਦੇ ਠੀਕ ਹੈ ਜੀ ਇੱਕ ਕਿਸਮ ਦਾ ਡਿਗਣ ਦਾ ਪੂਰਾ ਖਤਰਾ ਆ ਨੇ ਕਮੇਟੀ ਘਰ ਗਏ ਆ ਕਮੇਟੀ ਘਰ ਗਏ ਆ ਉਹ ਕਹਿੰਦੇ ਜਿੰਨਾ ਚਿਰ ਵੋਟਾਂ ਦਾ ਕੰਮ ਸ਼ੁਰੂ ਕੀਤਾ ਹੈ ਤੁਸੀਂ ਹਰ ਕੋਲ ਨਹੀਂ ਆਣਾ ਇਹ ਕੀ ਵੋਟਾਂ ਦੇ ਵਿੱਚ ਹੋਇਆ ਕਿ ਕਿੰਨੇ ਚਿਰ ਪ੍ਰੋਬਲਮ ਇਹਨੂੰ ਪ੍ਰੋਬਲਮ ਦੇਖੋ ਜੀ ਇਹਨੂੰ ਮਹੀਨਾ ਹੋ ਗਿਆ ਹੂੰ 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 ਮਹੀਨੇ ਦੇ ਵਿੱਚ ਇੱਕ ਦਮ ਹੀ ਸਾਰਾ ਕੁਝ ਡਿੱਗ ਗਿਆ ਥੱਲੇ ਪਹਿਲਾਂ ਪਤਾ ਨਹੀਂ ਲੱਗਿਆ ਪਹਿਲਾਂ ਕੁਝ ਵੀ ਨਹੀਂ ਪਤਾ ਪਹਿਲਾਂ ਪਾਣੀ ਆਦਾ ਸਭ ਕੁਝ ਆਂਦਾ ਪਿਆ ਇਹ ਨਹੀਂ ਕਿ ਪਾਣੀ ਸਾਡਾ ਬੰਦ ਆ ਪਾਣੀ ਆ ਰਿਹਾ ਲੇਕਿਨ ਉਹਦੀ ਲੀਕਿੰਗ ਜਿਹੜੀ ਹੈ ਨਾ ਉਹ ਬਹੁਤ ਸਪੀਡ ਨਾਲ ਹੋਈ ਹੈ ਇਸੇ ਕਰਕੇ ਸਾਰਾ ਪਾਣੀ ਸਾਡੀਆਂ ਨੀਂਆਂ ਚ ਗਿਆ ਕਿੰਨੇ ਘਰਾਂ ਨੂੰ ਨੁਕਸਾਨ ਹੋਇਆ ਜੀ ਚਾਰ ਘਰ ਆ ਜੀ ਇਹ ਕੀ ਮੰਗ ਕਰ ਮੰਗਾ ਸਾਡੇ ਘਰ ਜੋ ਵੀ ਹੈ ਸਮਨ ਸੇਵ ਚਾਹੀਦਾ ਬਸ ਕਾਰਪੋਰੇਸ਼ਨ ਕੀ ਕਹਿ ਰਹੀ ਆ ਕੁਛ ਨਹੀਂ ਕਹਿ ਰਿਆ ਆ ਆਪਾਂ ਨੇ ਕੁਛ ਵੀ ਕਹਿ ਰਹੇ ਨਾ ਉਹ ਕਰਦੇ ਆ ਮੌਕੇ ਦੇ ਦੇਖੋ ਅੱਜ ਅਸੀਂ ਸਾਡੀ ਐਮਸੀ ਜਿਹੜੀ ਰੀਤਾ ਮੈਡਮ ਆ ਉਹ ਕੱਲ ਆਏ ਮੌਕੇ ਤੇ ਦੇਖੇ ਗਏ ਸਾਨੂੰ ਕਹਿ ਕੇ ਗਏ ਕਿ ਇਹ ਸਾਰੀ ਗਲੀ ਪਟਾ ਦਿਓ ਰਾਤੋਂ ਰਾਤ ਅਸੀਂ ਗਲੀ ਪਟਾਈ ਔਰ ਗਲੀ ਪਟਣ ਵਾਲਿਆਂ ਨਾਲ ਤਾਂ 5000 ਲੈ ਲਿਆ ਠੀਕ ਆ ਜੀ ਤਾਂ ਅੱਜ ਆਪਾਂ ਸਵੇਰੇ ਗਏ ਫੋਨ ਕੀਤਾ ਰੀਤਾ ਮੈਡਮ ਨੂੰ ਉਹਨਾਂ ਦੇ ਪਹਿਲੇ ਖਿਆਲ ਕਿਤੇ ਗਏ ਆ ਕਿਸੇ ਡੈੱਥ ਹੋ ਗਈ ਜਾਂ ਬਿਮਾਰ ਆ ਉਹ ਆ ਨਹੀਂ ਸਕੇ ਮੌਕੇ ਤੇ ਨਹੀਂ ਜਾ ਕੇ ਕੋਈ ਵੀ ਆਇਆ ਹੈਗਾ ਇਹਦਾ ਹੱਲ ਕੀ ਹੈ ਹੁਣ ਇਹਦਾ ਹੱਲ ਤਾਂ ਫੇ ਕਮੇਟੀ ਵਾਲਿਆਂ ਨੂੰ ਬਤਾਉਂਗਾ ਜੀ ਸਾਨੂੰ ਕੰਪਨਸੇਟ ਸਾਨੂੰ ਤਾਂ ਸੇਵ ਚਾਹੀਦੀ ਸਾਰੀ ਜਗ੍ਹਾ ਬਸ ਕੰਪਨਸੇਟ ਕਰਨ ਨਾਲੇ ਮਕਾਨਾਂ ਦਾ ਅਕਲ ਕੀ ਨਾਮ ਹੈ ਤੁਹਾਡਾ ਜੀ ਬਲਰਾਮ ਬਲਰਾਮ ਜੀ ਕੀ ਦਿੱਕਤ ਹੋਈ ਹੈ ਤੁਹਾਡੇ ਮਲੇ ਚ ਤੇ ਪਾਣੀ ਦੀ ਲੀਕੇਜ ਦੀ وجہ ਨਾਲ ਨਾ ਇਹ ਸਾਰੇ ਪਾਣੀ ਜਿਹੜਾ ਆਲੇ ਦੁਆਲੇ ਨੀਆਂ ਦੇ ਵਿੱਚ ਚਲਾ ਗਿਆ ਥੱਲੇ ਦਲਦਲ ਬਣ ਗਈ ਉਹਦੇ ਨਾਲ ਬਣਨ ਨਾਲ ਇਹ ਸਾਰੇ ਮਕਾਨਾਂ ਨੂੰ ਤੇੜਾ ਆ ਗਈਆਂ ਕਈ ਜਗ੍ਹਾ ਤੋਂ ਮਕਾਨ ਥੱਲੇ ਨੂੰ ਡਾਊਨ ਹੋ ਗਏ ਆਪਣੇ ਲੈਵਲ ਤੋਂ ਔਰ ਜਿੰਨਾਂ ਟਾਈਲੈਂਡ ਵਾਲਾ ਲੱਗੀਆਂ ਹੋਈਆਂ ਸੀ ਸਾਰੀਆਂ ਪਟ ਹੋ ਗਈਆਂ ਮਤਲਬ ਚਾਰ ਘਰਾਂ ਨੂੰ ਚਾਰ ਘਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਆ ਇਹਨਾਂ ਦਾ ਬਹੁਤ ਘਰਾਂ ਦਾ ਬਹੁਤ ਮਤਲਬ ਖੜੇ ਪੈਰ ਏ ਦੋ ਵਾਰੀ ਜਿੱਦਾਂ ਵੀ ਕਿਸੇ ਮਿਸਤਰੀ ਨੂੰ ਸਾਦੇ ਆ ਕੋਈ ਕਹਿੰਦਾ ਗਟਰ ਸਾਫ ਕਰਾ ਲਓ ਗਟਰ ਸਾਫ ਵੀ ਕਰਾ ਲੈ ਇਹਦੇ ਬਾਅਦ ਜਦੋਂ ਆ ਗਲੀ ਪੱਟੀ ਆ ਗਲੀ ਪੱਟਣ ਤੋਂ ਬਾਅਦ ਪਤਾ ਲੱਗਾ ਕਿ ਇਹਨਾਂ ਦੀ ਪਾਈਪ ਸਾਰੀ ਲੀਕ ਕਰਦੀ ਆ ਉਹਦੀ ਵਜ੍ਹਾ ਨਾਲ ਪਾਣੀ ਸਾਰਾ ਆਲੇ ਦੋਲੇ ਘਰਾਂ ਚ ਚਲਾ ਗਿਆ ਸਾਡੀ ਬੈਕ ਸਾਈਡ ਤੇ ਆ ਦੁਰਗਾ ਦਾਸ ਜੀ ਦਾ ਘਰ ਆ ਪਹਿਲਾਂ ਉਹ ਵੀ ਐਮਸੀ ਰਹੇ ਆ ਉਹਨਾਂ ਦਾ ਪੋਤਰਾ ਸਵੇਰੇ ਆਇਆ ਸਾਡੇ ਮੱਲੇ 'ਚ ਉਹਨਾਂ ਦੀ ਵੀ ਰਸੋਈ ਬਹਿ ਗਈ ਉਹ ਬੈਕ ਸਾਈਡ ਤੇ ਆ ਇੱਧਰ ਬੈਕ ਸਾਈਡ ਤੇ ਇੱਕ ਹੋਰ ਘਰ ਆ ਪੂਨਮ ਹੈਗੀ ਟੇਲਰ ਉਹਨਾਂ ਦਾ ਘਰ ਆ ਉਹ ਵੀ ਬਹਿ ਗਿਆ ਇਹ ਰਾਮਜਿੰਦਰ ਉਹਨਾਂ ਦਾ ਘਰ ਆ ਕੁਲਦੀਪ ਉਹਨਾਂ ਦਾ ਘਰ ਆ ਸਾਰੇ ਲੇਬਲ ਤੋਂ ਡਾਊਨ ਹੋ ਗਏ ਆ ਜਗਾ ਜਗਾ țeੜਾ ਗਈਆਂ ਇਹਨੂੰ ਰਿਪੇਅਰ ਕਰਨ ਤੇ ਵੀ 5-7-10 ਲੱਖ ਰੁਪਏ ਲੱਗਣਾ ਸਾਰਿਆਂ ਦਾ ਕਮੇਟੀ ਘਰ ਗਏ ਉਹਨਾਂ ਦਾ ਕੀ ਕਹਿੰਦਾ ਕਮੇਟੀ ਘਰ ਗਏ ਆ ਅਸੀਂ ਆਨੇ ਮੌਕਾ ਦੇਖਦੇ ਆ ਅਸੀਂ ਆਨੇ ਮੌਕਾ ਦੇਖਨੇ ਪਾਈਪ ਬਦਲਵਾ ਦਿੰਨੇ ਆ ਲੱਗਦਾ ਵੋਟਾਂ ਕਰਕੇ ਨਹੀਂ ਆ ਰਹੇ ਪਤਾ ਨਹੀਂ ਵੋਟਾਂ ਕਰਕੇ ਨਹੀਂ ਆ ਰਹੇ ਜਾਂ ਡੋਸ ਕਰੀ ਜਾਂਦੇ ਸਾਨੂੰ ਅਸੀਂ ਕੱਲ ਵੀ ਗਏ ਆ ਅੱਜ ਵੀ ਗਏ ਆ ਕੱਲ ਤਾਂ ਕੋਈ ਮਿਲਿਆ ਨਹੀਂ ਅੱਜ ਈਓ ਸਾਹਿਬ ਨੂੰ ਵੀ ਮਿਲ ਕੇ ਆਏ ਆ ਉਹਨੇ ਕਿਹਾ ਹੁਣ ਮੁੰਡਾ ਮੌਕਾ ਦੇਖਦਾ ਪਾਈਪ ਬਦਲਵਾ ਦਿੰਨੇ ਆ ਇਹ ਤੁਹਾਡਾ ਹਾਲ ਨਹੀਂ ਹੁੰਦਾ ਤਾਂ ਵੋਟਾਂ ਪਾਉਂਗੇ ਅਸੀਂ ਬਿਲਕੁਲ ਨਹੀਂ ਪਾਣੀਆ ਇਹ ਸਾਡਾ ਮਸਲਾ ਨਹੀਂ ਹੱਲ ਕਰਦੇ ਕੋਈ ਬੰਦਾ ਨਹੀਂ ਇੱ ਨਾ ਕੋਈ ਸਭਾਈ ਵਾਲਾ ਬੰਦਾ ਆਂਦਾ ਨਾ ਕੋਈ ਨਾ ਕੋ ਨਾਲੀਆਂ ਸਾਫ ਕਰਨ ਵਾਲੇ ਆਂਦੇ ਆ ਹੈ ਪੂਰਾ ਗੰਦ ਪਿਆ ਹੈ ਬੁਰਾ ਹਾਲ ਮੱਲਾ ਸਾਡਾ ਤੰਗ ਆ ਗਲੀਆਂ ਤੰਗ ਆ ਥੋੜਾ ਬਹੁਤ ਮਤਲਬ ਸਹੂਲਤ ਨਾ ਦੀ ਕੋਈ ਚੀਜ਼ ਨਹੀਂ ਹੈਗੀ ਸਤਨਾਮ ਸਿੰਘ ਜੀ ਸਰਾਂਝ ਕਮੇਟੀ ਚ ਕੀ ਅਹੁਦਾ ਸਾਡਾ ਕਲਰ ਜੀ ਤੁਸੀਂ ਦੇਖਣ ਆਏ ਹੋ ਕੀ ਦਿੱਕਤ ਆ ਇੱਥੇ ਇੱਥੇ ਆ ਜਿਹੜਾ ਇਹ ਨਹੀਂ ਅੰਦਰ ਪਹਿਲਾਂ ਗਲੀ ਸੀ ਇੱਥੇ ਇਨੀ ਗਲੀ ਵਿੱਚ ਛੱਤ ਲਈਓ ਜੀ ਪੈਪ ਲਾਈਨ ਇਹਨਾਂ ਦੇ ਅੰਦਰ ਪਹਿਲਾਂ ਗਲੀ ਦੇ ਵਿੱਚ ਪਿਜੋ ਸੀ ਅੱਛਾ ਜੀ ਯਾਨੀ ਉਹ ਥੈ ਲੈ ਕੇ ਹਮ ਇਹਨਾਂ ਗਲੀ ਵਿੱਚ ਥੋੜੀ ਛੱਤ ਲੱਈਓ ਠੀਕ ਹੈ ਜੀ ਹੁਣ ਕੀ ਹਾਲਿਆ ਇਹਦਾ ਹਾਲ ਹੁਣ ਉਥੋਂ ਅਸੀਂ ਲੇਨ ਵੜ ਦੇਣੀ ਜਿਹੜੀ ਇੱਥੋਂ ਹਮ ਇਹਨਾਂ ਦੇ ਘਰ ਦੇ ਉਰਲੇ ਸਾਈਡ ਤੋਂ ਲੇਨ ਵੜ ਦੇਣੀ ਅਸੀਂ ਤੇ ਜਿਹੜਾ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਕੀ ਹੈ ਜੀ ਦੇਖੋ ਜੀ ਜਿਹੜਾ ਸਾਡੇ ਸਾਡੇ ਕੋਲ ਅਸੀਂ ਦੇਖ ਲਿਆ ਉਹ ਅਸੀਂ ਰਿਪੇਅਰ ਕਰਾ ਦੇਣੀ ਆਹਾ ਵਾਟਰ ਸਪਲਾਈ ਦੀ ਇਹ ਕਹਿੰਦੇ ਕਮੇਟੀ 'ਚ ਗਏ ਸੀ ਉਹ ਕਹਿੰਦੇ ਜਿੰਦੇ ਬੋਟਾਂ ਚੱਲਦੀਆਂ ਕੋਈ ਕੰਪਲੇਨ ਕੋਈ ਗੱਲ ਕੋਈ ਇਦਾਂ ਦੀ ਨਹੀਂ ਹੈ ਨਹੀਂ ਜੀ